ਸੰਤ ਸਮਾਜ ਦੇ ਯਤਨਾਂ ਸਦਕਾ ਨੰਦੀਸ਼ਾਲਾ ਲਈ ਮਿਲੇ 2 ਕਿੱਲੇ ਜ਼ਮੀਨ, ਨੌਜਵਾਨਾਂ ਨੇ ਭੁੱਖ ਹੜਤਾਲ ਕੀਤੀ ਸਮਾਪਤ। ਹਾਜ਼ਰ ਸੰਗਤ ਨੇ ਸੰਤ ਸਮਾਜ ਦਾ ਕੀਤਾ ਸ਼ੁਕਰਾਨਾ। ਇਸ ਮੌਕੇ ਹਾਜ਼ਰ ਨੌਜਵਾਨਾਂ ਨੇ ਅਤੇ ਸੰਤਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਗੱਲ ਕਰਦੇ ਹਾਂ, ਉਵੇਂ ਤੁਸੀਂ
ਸਵਾ ਕਿੱਲਾ, ਸਵਾ ਕਿੱਲੇ ਤੋਂ ਵੱਧ ਬਣਦੀ ਹੈ।
ਆਪਾਂ ਨੂੰ ਤਾਂ ਇਹ ਕਹਿੰਦੇ ਤੁਸੀਂ ਕੁਝ ਸ਼ੁਰੂ ਕਰ ਲਓ, ਇੰਨਾ ਹੀ ਬਹੁਤ ਹੈ ਜੀ।
ਜ਼ਮੀਨ ਦਾ ਨਹੀਂ, ਜ਼ਮੀਨ ਜਮੂਨ ਦੀ ਕੋਈ
ਆਪਾਂ ਨੂੰ ਇਸ ਤੋਂ ਵੱਧ ਹੋਰ ਕੀ ਚਾਹੀਦਾ ਜੀ? ਆਪਾਂ ਤਾਂ ਉਹਦੇ ਕੋਲੋਂ ਕਹਿੰਦੇ ਸੀ ਮਾੜਾ ਜਿਹਾ ਹੱਲ।
ਬਾਬਾ ਜੀ, ਇਹ ਹੈ ਵੀ ਜਿਹੜੀ ਸਾਡੀ ਕਮੇਟੀ ਹੈ, ਮੰਨ ਲਓ ਕੱਲ੍ਹ ਨੂੰ ਜਿਹੜੀ ਕਮੇਟੀ ਸਾਡੀ ਬਣੂ।
ਜਿਵੇਂ ਖੈਰੇ ਕਰੰਡੀ ਆਪਦੀਆਂ ਨੰਦੀਸ਼ਾਲਾ ਆਪ ਬਣਾਓ। ਇਹ ਅਸੀਂ ਸਰਦੂਲਗੜ੍ਹ ਇਲਾਕੇ ਦਾ, ਸ਼ਹਿਰ ਦਾ ਜਿਹੜਾ ਉਹ ਹੱਲ।
ਨਾ, ਸ਼ਹਿਰ ਨਾ, ਨਾ, ਸ਼ਹਿਰ ਦਾ ਜੀ, ਕੱਲੇ ਸ਼ਹਿਰ ਦੀ, ਸ਼ਹਿਰ ਦੀ, ਇਲਾਕੇ ਦਾ ਕੋਈ ਨਹੀਂ, ਇਹ ਸਾਰੇ ਬਾਹਰੋਂ ਆਏ ਹੋਏ ਨੇ ਇਕੱਠੇ।
ਬਾਬਾ ਜੀ, ਪਿੰਡ ਕਹਿ ਦੇ ਦਿੱਤੇ ਵੀ ਪਿੰਡ ਆ ਫੇਰ ਬਣਾਉਣਾ, ਇਹ ਇਕੱਲਾ ਸ਼ਹਿਰ।
ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਸੰਤ ਮਹਾਂਪੁਰਸ਼ ਨੇ, ਸੰਤ ਬਾਬਾ ਗੋਪਾਲ ਦਾਸ ਜੀ ਝੰਡੂਕੇ ਤੋਂ, ਸੰਤ ਬਾਬਾ ਮੱਖਣ ਮੁਨੀ ਜੀ, ਜੋ ਕਿ ਨੌਜਵਾਨ ਸਰਪੰਚ ਵੀ ਨੇ ਕਲੀਪੁਰ ਡੂਮ ਪਿੰਡ ਦੇ ਮੌਕੇ ਤੇ, ਪਰ ਇੱਕ ਧਾਰਮਿਕ ਸ਼ਖਸੀਅਤ ਹੋਣ ਦੇ ਨਾਤੇ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਜੋ ਸਾਡੇ ਇਲਾਕੇ ਦੇ ਵਿੱਚ ਮਾਣ ਸਨਮਾਨ ਹੈ, ਜੋ ਇਹਨਾਂ ਪ੍ਰਤੀ ਸ਼ਰਧਾ ਹੈ, ਤਾਂ ਮੈਂ ਪਹਿਲਾਂ ਵੀ ਬੋਲਿਆ ਸੀਗਾ ਕਿ ਇਕੱਲੇ ਭਗਵੇਂ ਕੱਪੜੇ ਪਾਉਣ ਨਾਲ ਹੀ ਸੰਤ ਨਹੀਂ ਹੁੰਦਾ। ਸੰਤ ਤਾਂ ਅੰਦਰੋਂ ਜਿਹੜੇ ਆਪਦਾ ਮਨ ਸਾਧਿਆ ਹੋਇਆ ਹੁੰਦਾ ਹੈ। ਤੇ ਇਹ ਸ਼ਖਸੀਅਤਾਂ ਜਿਹੜੀਆਂ ਮਨ ਸਾਧ ਕੇ ਇਸ ਅਧਿਆਤਮਿਕ ਖੇਤਰ ਦੇ ਵਿੱਚ ਆਈਆਂ ਨੇ, ਤੇ ਇਹਨਾਂ ਤੋਂ ਬਾਬਾ ਗੋਪਾਲ ਦਾਸ ਜੀ ਦੇ ਸ਼ਬਦ ਜਿਹੜੇ ਆ, ਉਹਨਾਂ ਨੇ ਮੈਨੂੰ ਵੀ ਹਲੂਣਤਾ ਸੀ। ਜਦੋਂ ਅਸੀਂ ਇੱਥੇ ਧਰਨੇ ਤੇ ਬੈਠੇ ਸੀ, ਬਾਬਾ ਜੀ ਇੱਥੋਂ ਦੀ ਲੰਘ ਰਹੇ ਸੀ ਤਾਂ ਉਹ ਗੱਡੀ ਰੋਕ ਕੇ ਧਰਨੇ ਦੇ ਵਿੱਚ ਆਏ, ਸਾਡੇ ਨਾਲ ਗੱਲਬਾਤ ਕਰਕੇ ਚਲੇ ਗਏ। ਅਗਲੇ ਦਿਨ ਇਹਨਾਂ ਨੇ ਸੁਖਵਿੰਦਰ ਸਿੰਘ ਸੁੱਖਾ ਭਾਊ ਨੂੰ ਫੋਨ ਕੀਤਾ ਕਿ ਮੈਂ ਪੂਰੀ ਰਾਤ ਸੌਂ ਨਹੀਂ ਸਕਿਆ। ਤਾਂ ਇਹਨਾਂ ਦੇ ਅੰਦਰ ਉਹ ਦਰਦ ਸੀਗਾ ਕਿ ਯਾਰ ਸਾਡੇ ਦੋ ਬੱਚੇ ਅੱਜ ਭੁੱਖ ਨਾਲ, ਜਿਹੜੇ ਨੌਜਵਾਨ ਮੁੰਡੇ ਆ, ਇਸ ਲੜਾਈ ਨੂੰ ਲੜ ਰਹੇ ਆ, ਜਿਹੜੇ ਭਾਵੇਂ ਉਹਨਾਂ ਨੂੰ ਅਸੀਂ ਡੋਲਣ ਨਹੀਂ ਦਿੱਤਾ ਤੁਹਾਡੇ ਸਹਿਯੋਗ ਨੇ, ਪਰ ਅੰਦਰੋਂ ਅੰਦਰੀ ਜਿਹੜੀ ਭੁੱਖ ਤੇ ਖੁਰਾਕ ਤੋਂ ਬਿਨਾਂ ਬੰਦੇ ਦਾ ਸਰੀਰ ਆ ਜਿਹੜਾ, ਉਹਦੀ ਕੋਈ ਹੋਂਦ ਨਹੀਂ ਹੁੰਦੀ, ਉਹਨੇ ਅਖੀਰ ਮਿੱਟੀ ਦੇ ਵਿੱਚ ਮਿਲਣਾ ਹੁੰਦਾ। ਤਾਂ ਸਾਨੂੰ ਬੜੀ ਚਿੰਤਾ ਸੀਗੀ ਇਸ ਗੱਲ ਦੀ। ਸੋ ਇਹ ਸਾਡੇ ਵਿਚਕਾਰ ਆਏ, ਇਹਨਾਂ ਨੇ ਜੋ ਸੰਤ ਬਾਬਾ ਮਹੇਸ਼ ਮੁਨੀ ਜੀ ਦੇ ਗੱਦੀ ਨਸ਼ੀਨ ਬਾਬਾ ਦੀਪੀ ਜੀ ਨੇ ਜੋ, ਉਹਨਾਂ ਨਾਲ ਲਗਾਤਾਰ ਗੱਲਬਾਤ ਕੀਤੀ, ਜੋ ਇਹ ਸਾਡੀ ਇੱਧਰਲੀ ਪੁਰਾਣੀ ਗਊਸ਼ਾਲਾ ਦੇ ਜੋ ਪ੍ਰਬੰਧਕ ਨੇ, ਉਹਨਾਂ ਨਾਲ ਲਗਾਤਾਰ ਗੱਲਬਾਤ ਕੀਤੀ। ਔਰ ਗੱਲਬਾਤ ਦੇ ਵਿੱਚੋਂ ਜੋ ਸਾਡੇ ਸਾਹਮਣੇ ਇਹ ਆਪਸ਼ਨ, ਇਹ ਮਤਲਬ ਸੁਝਾਅ ਆਇਆ ਹੈ, ਜੋ ਉਹ ਇਹ ਆਇਆ ਵੀ ਜਿਹੜੀ ਗਊਸ਼ਾਲਾ ਦੇ ਬੰਨ੍ਹ ਦੇ ਨਾਲ ਅਤੇ ਕੰਧ ਦੇ ਵਿਚਕਾਰ ਜਿਹੜੀ ਜਗ੍ਹਾ ਪਈ ਆ, ਜਿੰਨੀ ਵੀ ਤੁਹਾਨੂੰ ਚਾਹੀਦੀ ਆ, ਉਹ ਉੱਥੇ ਆਪਾਂ ਇੱਕ ਨੰਦੀਸ਼ਾਲਾ ਬਣਾ ਲਓ।
ਤੇ ਉਹਦਾ ਜਿਹੜਾ ਪ੍ਰਬੰਧ ਆ, ਉਹ ਇੱਕ ਨਵੀਂ ਕਮੇਟੀ ਬਣੂਗੀ। ਉਹ ਕਮੇਟੀ ਜਿਹੜੀ ਆ, ਉਹਦਾ ਜਿਹੜਾ ਸਾਰਾ ਪ੍ਰਬੰਧ ਆ, ਉਹ ਚਲਾਏਗੀ ਤੇ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਹੱਥ ਆ, ਉਹ ਪੂਰੀ ਤਰ੍ਹਾਂ ਉੱਤੇ ਰਹੇਗਾ। ਹੁਣ ਕੁਛ ਇਹਦੇ ਚ ਉਲਝਣਾਂ ਹੈਗੀਆਂ ਨੇ, ਉਹ ਸਵਾਲ ਵੀ ਆ ਰਹੇ ਆ ਮੌਕੇ ਤੇ ਵੀ ਹੁਣ ਅੱਜ ਦੀ ਘੜੀ ਜਿੰਨੇ ਢੱਠੇ ਆ, ਅਵਾਰਾ ਢੱਠੇ ਇੱਥੇ ਫਿਰਦੇ ਆ, ਉਹ ਸਾਰੇ ਨੰਦੀਸ਼ਾਲਾ 'ਚ ਚਲੇ ਜਾਣਗੇ, ਲੋਕਾਂ ਨੂੰ ਮੁਕਤੀ ਮਿਲ ਜੂਗੀ ਇੱਕ ਵਾਰ। ਪਰ ਬਾਅਦ ਦੇ ਵਿੱਚ ਢੱਠੇ ਜਿਹੜੇ ਬਾਹਰੋਂ ਆਉਂਦੇ ਆ ਜਾਂ ਜਿਹੜੀ, ਕਿਉਂਕਿ ਉਹ ਨੰਦੀਸ਼ਾਲਾ ਦੀ ਵੀ ਇੱਕ ਕਪੈਸਿਟੀ ਹੋਏਗੀ, ਉਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ, ਡਿਪਟੀ ਸਾਹਿਬ ਨੂੰ, ਵੀ ਸਾਡਾ ਜਿਹੜਾ ਸਿਵਲ ਸੁਸਾਇਟੀ ਆ, ਉਹਦੀ ਵੀ ਇੱਕ ਜ਼ਿੰਮੇਵਾਰੀ ਆ ਵੀ ਉਹ ਇਹਨਾਂ ਚੀਜ਼ਾਂ ਦੀ ਨਿਗਾਹ ਰੱਖੇ, ਇੱਕ ਦੂਜੇ ਨਾਲ ਅਸੀਂ ਸੰਪਰਕ 'ਚ ਰੱਖੀਏ, ਕਿਉਂਕਿ ਇੱਕ ਮਾਫੀਆ ਟਾਈਪ ਸਿਸਟਮ ਚੱਲਿਆ ਹੋਇਆ ਵੀ ਖਾਸ ਕਰਕੇ ਉਹ ਜਿਹੜਾ ਰਾਖੇ ਸੋ ਕਾਲਡ ਰਾਖੇ ਵੀ ਕਹਾਉਂਦੇ ਆ ਵੈਸੇ ਤਾਂ, ਪਰ ਉਹਨਾਂ ਦਾ ਇੱਕ ਮਾਫੀਆ ਬਣ ਗਿਆ ਹੁਣ ਇਹ। ਉਹ ਮਾਫੀਆ ਕੀ ਆ ਵੀ ਉਹ ਕਿਸੇ ਵੀ ਪਿੰਡ ਦੇ ਬੰਦਿਆਂ ਨਾਲ ਠੇਕਾ ਮਾਰਦੇ ਆ ਤੇ ਉਹ ਕਹਿੰਦੇ ਆ ਵੀ ਸਾਡੇ ਹੀ ਬੰਦੇ ਆ ਉੱਥੇ ਉਹ, ਕਿਉਂਕਿ ਉਹਨਾਂ ਦਾ ਇੱਕ ਨੈਟਵਰਕ ਆ, ਉਹ ਨੈਟਵਰਕ ਦੇ ਜ਼ਰੀਏ ਜਿਹੜੇ ਰਾਖੇ ਆ, ਉਹ ਇੱਕ ਥਾਂ ਤੋਂ ਪਸ਼ੂ ਦੂਜੇ ਥਾਂ ਤੇ ਪਹੁੰਚਾ ਦਿੰਦੇ ਆ। ਤਾਂ ਉਹਦੇ ਦੇ ਉੱਤੇ ਸਾਡੀ ਇਹ ਹਜੇ ਸਵਾਲ ਜਿਹੜੇ ਆ ਸਾਡੇ ਸਾਹਮਣੇ ਖੜੇ ਆ ਹਜੇ, ਜਿਨ੍ਹਾਂ ਤੇ ਅਸੀਂ ਹਜੇ ਪਹਿਰਾ ਦੇਣਾਗਾ। ਤੇ ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਅਸੀਂ ਕਿਸੇ ਨੂੰ ਨਹੀਂ ਕਰਨ ਦੇਵਾਂਗੇ। ਕੀ ਜਿਹੜਾ ਇਹ ਸੁਝਾਅ ਬਾਬਾ ਜੀ ਨੇ ਸਾਨੂੰ ਦਿੱਤਾ ਹੈ, ਇਹ ਤੇ ਸੰਗਤ ਸਾਰੀ ਸਹਿਮਤ ਹੈ, ਤਾਂ ਇਹਨੂੰ ਹੱਥ ਖੜੇ ਕਰਕੇ ਸਹਿਮਤੀ ਦੇ ਦਿਓ। ਤਾਂ ਇਸ ਤੋਂ ਬਾਅਦ ਮੈਂ ਬਾਬਾ ਜੀ ਨੂੰ ਹੱਥ ਖੜੇ ਕਰਕੇ ਜੇ ਸਹਿਮਤੀ ਆ ਤਾਂ ਸਾਰੇ ਸਹਿਮਤੀ ਦੇ ਦਿਓ ਜੀ। ਸਤਿ ਸ੍ਰੀ ਅਕਾਲ।
ਭਾਈ ਜੀ, ਬੇਨਤੀ ਹੈ, ਜਿਹੜਾ ਮਾਹੌਲ ਇੱਥੇ ਬਣਿਆ ਹੈ, ਉਹ ਬਣਨਾ ਨਹੀਂ ਚਾਹੀਦਾ ਸੀ। ਆਪਾਂ ਸਾਰੇ ਇੱਕ ਸ਼ਹਿਰ ਦੇ ਆ। ਵਧੀਆ ਵਧੀਆ ਮੰਗ ਰੱਖੀ ਹੈ, ਵਧੀਆ ਕੀਤਾ। ਬਾਈ ਬਰਨਾਲਾ, ਤੁਸੀਂ 2 ਮਿੰਟ ਲਈ ਬੋਲਣਾ? ਬਾਈ ਬਰਨਾਲਾ ਨੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਪਹੁੰਚੀ ਹੈ। ਮੇਰੀ ਸਿਰਫ ਇੱਕ ਬੇਨਤੀ ਇਹ ਹੈ ਵੀ ਜਿਹੜੀ ਆਪਣੀ ਭੁੱਖ ਹੜਤਾਲ ਦਾ ਮੇਨ ਮਕਸਦ ਸੀ, ਉਹ ਢੱਠਿਆਂ ਲਈ ਸੀ, ਉਹ ਅੱਜ ਹੱਲ ਹੋ ਗਿਆ। ਪਰਮਾਤਮਾ ਸੁੱਖ ਰੱਖੇ। ਸਾਧੂ ਸੰਤ ਆਪਣੇ ਹੈ, ਬਗਾਨੇ ਨਹੀਂ। ਅੱਜ ਉਹਨਾਂ ਨੇ ਆ ਕੇ ਆਪਣੀ ਸਾਰ ਲਈ ਹੈ, ਕਿਸੇ ਨੇ ਨਹੀਂ ਲਈ। ਜੇ ਕਿਸੇ ਹੋਰ ਨੇ ਲਈ ਹੈ, ਮੈਨੂੰ ਹੱਥ ਖੜਾ ਕਰਕੇ ਦੱਸ ਦੇ ਕਿਹੜਾ ਪੋਲੀਟੀਕਲ ਲੀਡਰ ਆਇਆ ਹੈ ਤੇ ਕਿਹੜਾ ਪ੍ਰਸ਼ਾਸਨ ਆਇਆ। ਬਾਈ ਬਣ ਕੇ ਹੱਥ ਖੜਾ ਕਰਕੇ ਦੱਸ ਦੇ ਫਲਾਣਾ ਬੰਦਾ ਆਇਆ ਸੀ। ਜੇ ਅੱਜ ਸੰਤ ਆਏ ਨੇ, ਉਹਨਾਂ ਨੇ ਆਪਾਂ ਨੂੰ ਕਿਹਾ ਹੈ, ਆਪਾਂ ਨੂੰ ਸਿਰ ਝੁਕਾ ਕੇ ਉਸ ਗੱਲ ਨੂੰ ਮੰਨਣਾ ਚਾਹੀਦਾ। ਡੀਐਸਪੀ ਸਾਹਿਬ ਵਿੱਚ ਬੈਠੇ ਨੇ, ਉਹਨਾਂ ਨੇ ਵਿਸ਼ਵਾਸ ਦਵਾਇਆ ਜਿਹੜੀ ਰਾਖਿਆਂ ਤੋਂ ਜਿਹੜੇ ਅਵਾਰਾ ਪਸ਼ੂ ਹੈ ਉਹ ਅਸੀਂ ਨਹੀਂ ਆਉਣ ਦਿੰਦੇ ਤੇ ਆਪਣੇ ਸਹਿਯੋਗ ਦੀ ਨਾਲ ਹੈ। ਜਿੱਥੇ ਆਪਾਂ ਨੂੰ ਪਤਾ ਲੱਗਦਾ ਆਪਾਂ ਦੱਸੀਏ, ਫਿਰ ਪ੍ਰਸ਼ਾਸਨ ਆਪਣੀ ਮਦਦ। ਆਪਾਂ ਇਕੱਠੇ ਹੋ ਕੇ ਹੀ ਹੱਲ ਹੁੰਦਾ ਹੁੰਦਾ ਹੈ। ਜੇ ਆਪਾਂ ਇਸ ਤਰੀਕੇ ਨਾਲ ਅੱਡ ਅੱਡ ਹੋ ਜਾਂਗੇ, ਉਵੇਂ ਕੋਈ ਹੱਲ ਨਹੀਂ ਹੁੰਦਾ। ਜੇ ਕੱਲ ਨੂੰ ਆਪਾਂ ਗੱਲ ਕਰਦੇ ਹਾਂ ਕੋਈ ਚੀਜ਼ ਹੋਰ ਦੀ ਲੋੜ ਹੈ, ਜਿਵੇਂ ਆਪਾਂ ਗਰਾਊਂਡ ਦੀ ਕਿਹਾ, ਆਪਣੇ ਭਰਾਵਾਂ ਨੇ ਕਿਹਾ, ਚਲੋ ਮਾੜੀਆਂ ਗੱਲਾਂ ਨਹੀਂ ਹੈਗੀਆਂ, ਸੋਹਣੀਆਂ ਗੱਲਾਂ। ਅਸੀਂ ਵੀ ਕਹਿੰਦੇ ਹਾਂ ਵੀ ਵਧੀਆ ਗੱਲ, ਪਰ ਗੱਲ ਕੀ ਹੈ ਵੀ ਕਿਸੇ ਚੀਜ਼ ਦਾ ਹੱਲ ਬੈਠ ਕੇ ਹੁੰਦਾ।
ਜਾਓ, ਆਪਾਂ ਸਾਰੇ ਭਰਾ ਬੈਠ ਕੇ ਕੋਈ ਸਾਧੂ ਸੰਤ ਦੇ ਰਾਏ ਨਾਲ ਕੰਮ ਹੁੰਦਾ ਹੁੰਦਾ, ਇਹ ਨਹੀਂ ਹੁੰਦਾ ਹੁੰਦਾ ਵੀ ਆਪਾਂ ਜਲਦਬਾਜ਼ੀ 'ਚ ਕੋਈ ਫੈਸਲਾ ਲੈਣਾ। ਜਿਹੜਾ ਮੇਨ ਮਕਸਦ ਸੀ ਉਹ ਅੱਜ ਆਪਣਾ ਹੱਲ ਹੋਇਆ। ਆਪਾਂ ਨੂੰ ਧੰਨਵਾਦ ਕਰਨਾ ਚਾਹੀਦਾ ਹੈ ਸਾਰੀ ਕਮੇਟੀ ਦਾ ਜਿਹੜੀ ਚੱਲ ਕੇ ਆਈ ਹੈ, ਸਾਡੇ ਸਾਧੂ ਸੰਤ ਉਹਨਾਂ ਦਾ, ਤੇ ਨਾਲ ਜਿਹੜਾ ਪ੍ਰਸ਼ਾਸਨ ਚੱਲ ਕੇ ਆਇਆ ਉਹਨਾਂ ਦਾ, ਤੇ ਜਿਹੜੇ ਤੁਸੀਂ ਸਾਰੇ ਭਰਾ ਸੱਦੇ ਤੇ ਇੱਥੇ ਪਹੁੰਚੇ ਹੋ ਉਹਨਾਂ ਦਾ। ਤੇ ਸਭ ਤੋਂ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੀਡੀਆ ਦਾ, ਸਾਡੇ ਭਰਾਵਾਂ ਦਾ, ਜਿਨ੍ਹਾਂ ਨੇ ਇਸ ਧਰਨੇ ਨੂੰ ਹਰ ਇੱਕ ਟਾਈਮ ਲਾਈਵ ਰੱਖਿਆ ਹੈ। ਜਿਹੜੀ ਗਿਣਤੀ ਹੁੰਦੀ ਸੀ, ਜਿੱਥੇ ਇੱਥੇ 200 ਹੋਣੀ ਚਾਹੀਦੀ ਸੀ ਨਾ, ਇੱਥੇ 20 ਤੋਂ 30 ਦੀ ਹੁੰਦੀ ਸੀ, ਉਦੋਂ ਨਹੀਂ ਆਪਾਂ ਉੱਠ ਕੇ ਆਏ। ਇਹ ਗੱਲਾਂ ਖਰੀਆਂ ਨੇ, ਥੋੜ੍ਹੀਆਂ ਜਿਹੀਆਂ ਦੁੱਖ ਵੀ ਲੱਗਦਾ ਹੈ, ਤਾਂ ਆਪਾਂ ਨੂੰ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ। ਇਕੱਲੇ ਮੀਡੀਆ ਦੇ ਨਹੀਂ, ਗੁਰਜੀਤ ਜੀ ਹੈ, ਬੋਰਾਮ ਜੀ ਹੈ, ਜਗਮੋਹਨ ਹੈ, ਕੁਲਵਿੰਦਰ ਨੇ, ਟੈਣੀ ਹੈ, ਰਣਜੀਤ ਹੈ, ਸਾਰਾ ਮੀਡੀਆ, ਸੌਰੀ ਜੇ ਕੋਈ ਕਿਸੇ ਪੱਤਰਕਾਰ ਸਾਹਿਬਾਨ ਦਾ, ਇੱਕ ਨਿੱਕੂ ਜੀ ਨੇ ਆਪਣੇ, ਇਸ ਦਾ ਨਾਮ ਲੈਣੋਂ ਰਹਿ ਜਾਂਦਾ ਹੈ। ਸਾਰੇ ਬੰਦਿਆਂ ਨੇ ਇੱਕ ਫੋਨ ਕਰਦੇ ਸੀ, ਦਿਨ ਰਾਤ ਇੱਥੇ ਆ ਕੇ ਲਾਈਵ ਹੁੰਦੇ ਸੀ ਤੇ ਘਰੇ ਬੈਠੇ ਜਿਹੜੇ ਆਪਣੇ ਭਰਾ ਦੇਖਦੇ ਸੀ। ਮਹਾਜਨ ਭਰਾਵਾਂ ਦੀਆਂ ਕੁਝ ਮਜਬੂਰੀਆਂ ਹੋ ਸਕਦੀਆਂ, ਤਿਉਹਾਰ ਦਾ ਟਾਈਮ ਸੀ, ਦੁਕਾਨਾਂ ਤੋਂ ਟਾਈਮ ਨਹੀਂ ਨਿਕਲ ਸਕਿਆ, ਜ਼ਿਮੀਂਦਾਰ ਭਰਾ ਝੋਨੇ 'ਚ ਬਿਜੀ ਸੀ। ਅਸੀਂ ਸਾਰਿਆਂ ਦੀ ਸਪੋਰਟ, ਜਿੰਨੀਆਂ ਜਥੇਬੰਦੀਆਂ ਕਿਸਾਨ ਯੂਨੀਅਨ ਦੀਆਂ ਔਰ ਸਾਰੇ ਜਿਹੜੀਆਂ ਜਥੇਬੰਦੀਆਂ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਦੋ ਸ਼ਬਦ ਤੁਹਾਡੇ ਨਾਲ ਬਾਈ ਸੁਰਜੀਤ ਸਿੰਘ ਬਰਨਾਲਾ, ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੇ ਵਿਚਾਰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਹੈ ਜੀ ਆਪਣੇ ਬਾਈ ਜੱਗੀ ਦਾ ਤੇ ਅੰਮ੍ਰਿਤਪਾਲ ਦਾ, ਜਿਨ੍ਹਾਂ ਨੇ ਇਹ ਸਟੈਪ ਲਿਆ। ਆਪਾਂ ਨੂੰ ਸਾਰਿਆਂ ਨੂੰ ਡਰ ਸੀਗਾ, ਆਪਾਂ ਘਰੋਂ ਬਾਹਰ ਨਿਕਲਦੇ ਆ, ਇਹ ਨਹੀਂ ਪਤਾ ਕਿੱਥੇ ਢੱਠੇ ਆ, ਆਪਣੇ ਨਾਲ ਇਹ ਘਟਨਾਵਾਂ ਹੋਈਆਂ ਹੀ ਆ। ਤੇ ਉਸ ਤੋਂ ਬਾਅਦ ਸੰਤ ਮਹਾਂਪੁਰਸ਼ ਇੱਥੇ ਪਹੁੰਚੇ ਨੇ, ਪ੍ਰਸ਼ਾਸਨ ਪਹੁੰਚਿਆ, ਮੀਡੀਆ ਵਾਲੇ ਵੀ ਸਾਰਾ ਨਗਰ ਪਹੁੰਚਿਆ। ਅਸੀਂ ਧੰਨਵਾਦ ਕਰਦੇ ਹਾਂ। ਚਲੋ ਇੱਕ ਸਟੈਪ ਇਹਨਾਂ ਵਾਲੀ ਗੱਲ ਸਹੀ ਹੋਇਆ ਵੀ ਕੁਛ ਨਾ ਕੁਛ ਆਪਾਂ ਨੂੰ ਪ੍ਰਾਪਤੀ ਹੋਈ ਹੈ। ਕੋਈ ਉਹ ਬੱਚਿਆਂ ਨੇ ਵੀ ਨਹੀਂ ਉਹ ਗਲਤ ਨਹੀਂ ਆਖਿਆ, ਉਹਨਾਂ ਨੇ ਵੀ ਇੱਕ ਮੰਗ ਰੱਖੀ। ਆਪਾਂ ਇੱਕ ਬੇਨਤੀ ਕਰਦੇ ਆ, ਇਹ ਵੀ ਭਰਾ ਆਪਣੇ ਨਾਲ ਆ। ਅਸੀਂ ਇਹ ਨਹੀਂ ਚਾਹੁੰਦੇ ਵੀ ਪਿੰਡ 'ਚ ਕੋਈ ਅੱਡੋ ਅੱਡ ਸਾਡੀਆਂ ਪਾਰਟੀਆਂ ਬਣਨ, ਅਸੀਂ ਉਹਦੇ ਨਾਲ ਸਹਿਮਤ ਨਹੀਂ ਹੈ। ਪਰ ਜੇ ਉਹਨਾਂ ਨੇ ਵੀਰਾਂ ਨੇ ਕੋਈ ਮੰਗ ਰੱਖੀ ਹੈ, ਉਹਦੇ ਵਾਸਤੇ ਵੀ ਵਿਚਾਰ ਕਰਨਾ ਚਾਹੀਦਾ ਹੈ। ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਇਹ 2 ਕਿੱਲੇ ਜੋ ਆਪਣੇ ਢੱਠੇਸ਼ਾਲਾ ਵਾਸਤੇ, ਨੰਦੀਸ਼ਾਲਾ ਵਾਸਤੇ ਮਿਲੇ ਹੈ, ਚਲੋ ਚੰਗੀ ਗੱਲ ਹੈ। ਬਹੁਤ ਬਹੁਤ ਧੰਨਵਾਦ ਸੰਤ ਮਹਾਂਪੁਰਸ਼ਾਂ ਦਾ, ਪ੍ਰਸ਼ਾਸਨ ਦਾ, ਮੀਡੀਆ ਵਾਲੇ ਵੀਰਾਂ ਦਾ, ਖਾਸ ਕਰਕੇ ਜਿਨ੍ਹਾਂ ਨੇ ਇਹ ਆਵਾਜ਼ ਉਠਾਈ ਹੈ ਤੇ ਸਹੀ ਹੋਇਆ। ਤੇ ਅੱਗੇ ਜਾ ਕੇ ਜੇ ਕੱਲ ਨੂੰ ਕੋਈ ਉਹ ਕਹਿੰਦੇ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਨਾਲ ਵੀ ਹੈਗੀ ਹੈ, ਅਸੀਂ ਇਦਾਂ ਦੇ ਵੀ ਨਾਲ ਆ, ਉਹਨਾਂ ਦੇ ਵੀ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਅਵਾਰਾ ਗਊਆਂ ਢੱਠਿਆਂ ਦੇ ਸੰਬੰਧੀ ਧਰਨੇ ਤੇ ਬੈਠੇ ਸਰਦੂਲਗੜ੍ਹ ਦੇ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੜਾ ਵਧੀਆ ਲੱਗਿਆ ਸੰਤ ਮਹਾਂਪੁਰਸ਼ ਆਏ ਤੇ ਉਹਨਾਂ ਦੇ ਜਿਹੜੇ ਬੋਲ ਸੀ, ਕਿਸੇ ਨੇ ਵੀ ਮੇਰਾ ਖਿਆਲ ਉਹਨਾਂ ਨੂੰ ਕ੍ਰਿਟਿਸਿਜ਼ਮ ਨਹੀਂ ਕੀਤਾ। ਜੋ ਸੰਤਾਂ ਨੇ ਫੈਸਲਾ ਦਿੱਤਾ, ਸਾਰਿਆਂ ਨੇ ਉਹਨੂੰ ਸਰਬਸੰਮਤੀ ਨਾਲ ਮੰਨ ਲਿਆ। ਚਲੋ ਗਰਾਊਂਡ ਵਾਲੀ ਵੀ ਗੱਲ ਸਹੀ ਹੈ, ਪਰ ਹਰੇਕ ਮਸਲਾ ਇੱਕ ਦਿਨ 'ਚ ਨਹੀਂ ਹੱਲ ਹੁੰਦਾ ਹੁੰਦਾ, ਸਟੈਪ ਬਾਈ ਸਟੈਪ ਸਾਰੇ ਚੀਜ਼ਾਂ ਦੇ ਨਿਕਲ ਆਉਂਦੇ ਹੁੰਦੇ ਹੱਲ। ਬਾਕੀ ਜਿਹੜਾ ਇਹ ਗੱਲ ਉੱਠੀ ਆ ਵੀ ਆਪਾਂ ਇੱਕ ਵਾਰੀ ਤਾਂ ਛੱਡ ਦਾਂਗੇ, ਹੋਰ ਆ ਕੇ ਛੱਡਣਗੇ, ਫਿਰ ਇੱਥੇ ਉਹੀ ਗੱਲ ਹੁੰਦੇ ਆ, ਹਾਲਾਤ ਐਵੇਂ ਬਣ ਜਾਂਦੇ ਆ। ਔਰ ਉਹ ਪ੍ਰਸ਼ਾਸਨ ਤੇ ਜਿਹੜੇ ਆਪਾਂ ਸਾਰੇ ਸ਼ਹਿਰ ਵਾਸੀ ਰਲ ਮਿਲ ਕੇ ਉਹਦਾ ਹੱਲ ਕਰਨਾ ਪਊਗਾ। ਉਹ ਵੀ ਕੋਈ ਅੱਗੇ ਕਮੇਟੀ ਬਣਾ ਲਈਏ, ਅਸੀਂ ਤੁਹਾਨੂੰ ਆਪਣਾ ਇੱਕ ਇੱਕ ਮੁਲਾਜ਼ਮ ਜਿਹੜੇ ਲੋੜ ਹਿਸਾਬ ਨਾਲ ਦੇ ਦਿਆ ਕਰਾਂਗੇ। ਤੇ ਉਹੀ ਜਿਹੀ ਆਪਾਂ ਜੇ ਕੋਈ ਬਾਹਰੋਂ ਆ ਕੇ ਲਾਊਗਾ, ਆਪਾਂ ਕਾਰਵਾਈ ਵੀ ਕਰਾਂਗੇ ਤੇ ਬਾਹਰੋਂ ਲੱਥਣ ਨਹੀਂ ਦਿੰਦੇ ਇੱਥੇ ਕੋਈ। ਇਹ ਸਾਰਾ ਆਪਣਾ ਯਾਨੀ ਕਿ ਇੱਕ ਟੀਮ ਵਰਕ ਜੁਆਇੰਟ ਹੋਊਗਾ ਪ੍ਰਸ਼ਾਸਨ ਦਾ ਤੇ ਸਰਦੂਲਗੜ੍ਹ ਨਿਵਾਸੀਆਂ ਦਾ। ਹੋਰ ਬਾਕੀ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਪਿਛਲੇ ਕਈ ਦਿਨਾਂ ਦੇ ਵਿੱਚ ਅਵਾਰਾ ਪਸ਼ੂਆਂ ਨੂੰ ਲੈ ਕੇ ਸਰਦੂਲਗੜ੍ਹ ਦੇ ਦੋ ਨੌਜਵਾਨਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਸੀ ਔਰ ਅੱਜ ਇੱਥੇ ਸੰਤ ਸਮਾਜ ਪਹੁੰਚਿਆ, ਤੁਸੀਂ ਪਹੁੰਚੇ ਹੋ, ਇਸ ਦਾ ਕੀ ਹੱਲ ਨਿਕਲਿਆ ਔਰ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਪਹਿਲਾਂ ਤਾਂ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਮਹਾਰਾਜ ਬੋਰੇ ਵਾਲੇ ਮਹਾਰਾਜ ਕੀ ਜੈ। ਅੱਜ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਇਹ ਫੈਸਲਾ ਹੋਇਆ ਜੋ ਨੰਦੀਸ਼ਾਲਾ ਵਾਸਤੇ ਜਗ੍ਹਾ ਮੰਗੀ ਗਈ ਸੀ। ਸੋ ਇਹਨਾਂ ਨਾਲ ਸਾਰੀ ਗੱਲਬਾਤ ਤੈਅ ਹੋ ਗਈ। 21 ਮੈਂਬਰੀ ਚਾਹੇ 31 ਮੈਂਬਰੀ ਇਹ ਕਮੇਟੀ ਬਣਾਉਣਗੇ। ਸੋ ਸਾਡੇ ਕੋਲੇ ਆਉਣ, ਅਸੀਂ ਇੱਥੇ ਨਾਲ ਆ ਕੇ ਜਿੱਥੋਂ ਤੱਕ ਮਤਲਬ 1.75 ਕਿੱਲੇ ਹੋਣ ਚਾਹੇ 2 ਕਿੱਲੇ, ਮਤਲਬ ਗਊਆਂ ਦੇ ਹਿਸਾਬ ਨਾਲ ਜਿਹੜੀ ਮਤਲਬ ਸ਼ਹਿਰ ਦੀ ਆਬਾਦੀ ਹੈ ਜਿਹੜੀ ਗਊਆਂ ਦੀ, ਜਿੰਨੀ ਵੀ ਮਤਲਬ ਢੱਠੇ ਆ, ਅਮਰੀਕੀ ਆ ਚਾਹੇ ਦੇਸੀ ਹੈਗੇ, ਸੋ ਲਵੇ ਖੜ੍ਹ ਕੇ ਅਸੀਂ ਸਾਥ ਦੇਵਾਂਗੇ ਇਹਨਾਂ ਦਾ ਤੇ ਗਊਸ਼ਾਲਾ ਨੰਦੀਸ਼ਾਲਾ ਬਾਬਾ ਬੋਰੇ ਵਾਲੇ ਦੇ ਨਾਂ ਤੇ ਬਣਾਵਾਂਗੇ।
ਹਾਂ, ਇਹ ਜੀ ਸੁਣਨ ਦੇ ਵਿੱਚ ਆਇਆ ਵੀ ਗਊਸ਼ਾਲਾ ਦੇ ਵਿੱਚ ਇੱਕ ਵਾਰੀ ਤਾਂ ਢੱਠੇ ਜਿਹੜੇ ਵੜ ਜਾਂਦੇ ਆ, ਚਾਹੇ ਗਾਵਾਂ ਚਾਹੇ ਢੱਠੇ, ਲੇਕਿਨ ਬਾਅਦ ਦੇ ਵਿੱਚ ਲੋਕਾਂ ਵੱਲੋਂ ਫਿਰ ਦੁਬਾਰਾ ਸ਼ਹਿਰ ਦੇ ਵਿੱਚ ਛੱਡੇ ਜਾਂਦੇ ਆ। ਉਸ ਨੂੰ ਲੈ ਕੇ ਕੀ ਫੈਸਲਾ ਹੋਇਆ?
ਨਹੀਂ, ਇੱਕ ਗੱਲ ਇਹ ਹੈ ਜੀ, ਦੇਖੋ ਜਿਹੜੇ ਆਪਣੇ ਬਾਹਰ ਜਾਨਵਰ ਹੁੰਦੇ ਹੈਗੇ, ਮਤਲਬ ਕੋਈ ਵੀ ਜਾਨਵਰ ਜਿਹੜਾ ਆਜ਼ਾਦ ਘੁੰਮਦਾ ਗਾ, ਮਤਲਬ ਉਹ ਬੰਧਨ 'ਚ ਰਹਿਣਾ ਉਸ ਨੂੰ ਬਹੁਤ ਔਖਾ ਗਾ। ਇਹ ਵੀ ਚਾਹੇ ਆਪਾਂ ਕੇਰਾਂ ਛੱਡਾਂਗੇ, ਇਹਨਾਂ ਵੱਲੋਂ ਕੰਧਾਂ ਵੀ ਢਾਈਆਂ ਜਾਣਗੀਆਂ, ਆਪਸ 'ਚ ਭਿੜਨਗੇ ਵੀ, ਇਹ ਬਹੁਤ ਮੁਸ਼ਕਲ ਆਊਗੀ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਮਤਲਬ ਚਲਾਉਣੀ ਪਊਗੀ। ਇਹ ਕੋਈ ਛੋਟਾ ਮੋਟਾ ਕਦਮ ਨਹੀਂ, ਇਹ ਬਹੁਤ ਵੱਡਾ, ਗੱਲ ਕਰਨੀ ਬਹੁਤ ਸੌਖੀ ਹੈਗੀ, ਪਰ ਇਸ ਨੂੰ ਲੰਮੇ ਸਮੇਂ ਤੱਕ ਲਿਜਾਣਾ ਬਹੁਤ ਔਖਾ ਹੈਗਾ, ਕੋਈ ਵੀ ਗੱਲ ਤੇ ਰਹਿਣਾ ਬਹੁਤ ਔਖਾ ਹੈਗਾ। ਸੋ ਮੈਂ ਇਹੀ ਉਮੀਦ ਕਰਦਾ ਵੀ ਜਿਹੜੇ 21 ਮੈਂਬਰ ਚਾਹੇ 31 ਮੈਂਬਰ ਕਮੇਟੀ ਬਣੂਗੀ, ਸੋ ਉਹਨਾਂ ਨੂੰ ਪੂਰਨ ਤੌਰ ਤੇ ਮਤਲਬ ਇੱਕ ਲੱਤ ਤੇ ਖੜ੍ਹੇ ਹੋ ਕੇ ਤਪੱਸਿਆ ਕਰਨ ਯੋਗ, ਮਤਲਬ ਤਪੱਸਿਆ ਹੀ ਕਰਨੀ ਪਊ, ਇਹ ਵੀ ਇੱਕ ਤਪੱਸਿਆ ਹੀ ਹੈਗੀ। ਸੋ ਮੈਂ ਕਹਿਣਾ ਵੀ ਮਹੰਤ ਮਹੇਸ਼ ਮੁਨੀ ਜੀ ਬਾਬੇ ਬੋਰੇ ਵਾਲੇ ਬ੍ਰਹਮਲੀਨ ਸਾਡੇ, ਇਹਨਾਂ ਤੇ ਕਿਰਪਾ ਕਰਨ। ਸੋ ਸ਼ਹਿਰ ਦੀ ਅਸੀਂ ਖੁਸ਼ੀਆਂ ਲਈ, ਸ਼ਹਿਰ ਦੇ ਜੋ ਵੀ ਮੰਦਭਾਗੀਆਂ ਘਟਨਾ ਹੋਈਆਂ ਨੇ, ਪਰਮਾਤਮਾ ਜੋ ਸਾਤੋਂ ਵਿਛੜ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਸ਼ਹਿਰ ਨੂੰ ਤਰੱਕੀ ਕਰਨ ਦਾ ਬਲ ਉਦਮ ਬਖਸ਼ੇ।
ਮਹਾਰਾਜ ਜੀ, ਤੁਸੀਂ ਗੱਲ ਕਹੀ ਹੈ 21 ਮੈਂਬਰੀ ਕਮੇਟੀ ਬਣ ਜੂਗੀ, ਪਰ ਕੀ ਗਊਸ਼ਾਲਾ ਦਾ ਵੀ ਸਹਿਯੋਗ ਰਹੂਗਾ ਜੀ?
ਹਾਂ, ਅਸੀਂ ਗਊਸ਼ਾਲਾ ਦਾ ਦੇਖੋ, ਹਾਂ ਜੀ, ਅਸੀਂ ਵੀ ਸਹਿਯੋਗ ਦੇਵਾਂਗੇ। ਅਸੀਂ ਆਪ ਆ ਕੇ ਕੰਧ ਕਢਵਾ ਕੇ ਜਾਵਾਂਗੇ। ਹਾਂ ਜੀ।
ਬਾਬਾ ਜੀ, ਕਦੋਂ ਤੱਕ ਹੋ ਜਾਊ ਨਿਸ਼ਾਨਦੇਹੀ 2 ਕਿੱਲਿਆਂ ਦੀ?
ਬਸ ਜਦੋਂ ਮਤਲਬ ਕਮੇਟੀ ਬਣ ਗਈ, ਚਾਹੇ ਹੁਣ ਕਰ ਲੈਣ ਮੇਰੇ ਕਣੀ ਤਾਂ, ਇਹਨਾਂ ਦੀ ਕਮੇਟੀ ਬਣੇ, ਮਤਲਬ ਇਹ ਆਉਣ, ਸਾਰਾ ਕੁਝ ਆਪਾਂ ਮਤਲਬ ਉਹਦੀ ਕਰ ਦਾਂਗੇ। ਡੁੰਮ ਡੇਰੇ 'ਚ ਆ ਕੇ ਮਤਲਬ ਉੱਥੇ ਆ ਜਾਣਾ, ਬਾਬਿਆਂ ਨਾਲ ਸਾਰੀ ਸਾਡੀ ਰਾਏ ਹੋ ਗਈ। ਸੋ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਮਹੇਸ਼ ਮੁਨੀ ਜੀ ਮਹਾਰਾਜ ਬੋਰੇ ਵਾਲੇ ਕੀ। ਅਸੀਂ
ਪਹਿਲਾਂ ਤਾਂ ਅਸੀਂ ਉਸ ਸੰਤ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਤਾਂ ਖੈਰ ਨਹੀਂ ਕਰ ਸਕਦੇ, ਉਹਨਾਂ ਦਾ ਆਸ਼ੀਰਵਾਦ ਦੇ ਨਾਲ ਉਹ ਪਰਸੋਂ ਸਾਡੇ ਕੋਲ ਇੱਥੇ ਆਏ ਸੀ, ਸਾਨੂੰ ਜਾਂਦੇ ਜਾਂਦੇ ਆਸ਼ੀਰਵਾਦ ਦੇ ਗਏ ਸੀ। ਤੁਸੀਂ ਯਕੀਨ ਮੰਨਿਓ ਕਿ ਸਾਨੂੰ ਭੁੱਖ ਦੀ ਮਹਿਸੂਸ ਹੀ ਨਹੀਂ ਹੋਈ ਵੀ ਭੁੱਖ ਕੀ ਚੀਜ਼ ਹੈ। ਸੋ ਪਹਿਲਾਂ ਤਾਂ ਅਸੀਂ ਸੰਤਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬਾਬਾ ਗੋਪਾਲ ਦਾਸ ਜੀ, ਬਾਬਾ ਮੱਖਣ ਮੁਨੀ ਜੀ, ਸੰਤ ਬਾਬਾ ਸਾਡੇ ਕੇਵਲ ਦਾਸ ਜੀ ਹੱਕਤਲਾ ਵਾਲੇ ਤੇ ਬਾਬਾ ਆਲੂਪੁਰ ਵਾਲੇ ਜੀ, ਸਤਨਾਮ ਸਿੰਘ ਜੀ ਤੇ ਸਾਰੇ ਹੀ ਜਿੰਨੀਆਂ ਮਹੇਸ਼ ਮੁਨੀ ਜੀ, ਬੋਰੇ ਵਾਲੇ ਸੰਤਾਂ ਦੇ ਮਤਲਬ ਉਹਨਾਂ ਦੇ ਜਿਹੜੇ ਚੇਲੇ ਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਇਹ ਅਸੀਂ ਪਿਛਲੇ ਦਿਨਾਂ ਤੋਂ ਜੰਗ ਲੜ ਰਹੇ ਸੀ ਗਊਸ਼ਾਲਾ ਦੇ ਵਿੱਚ, ਗਊਸ਼ਾਲਾ ਬਣਾਉਣ ਵਾਸਤੇ ਕਿ ਜਿਹੜੇ ਅਵਾਰਾ ਅਮਰੀਕੀ ਢੱਠੇ ਆ ਖਾਸ ਕਰਕੇ ਸ਼ਹਿਰ ਦੇ ਵਿੱਚ, ਤੇ ਉਹ ਨੌਜਵਾਨਾਂ ਦੀਆਂ ਜਾਨਾਂ ਲੈ ਰਹੇ ਸੀ, ਰੋਜ਼ ਐਕਸੀਡੈਂਟ ਹੋ ਰਹੇ ਸੀ। ਉਹਨੂੰ ਦੇਖਦੇ ਹੋਏ ਅਸੀਂ, ਮੈਂ ਤੇ ਮੇਰਾ ਵੱਡਾ ਭਰਾ ਜੱਗੀ ਜੱਫਾ, ਅਸੀਂ ਭੁੱਖ ਹੜਤਾਲ ਤੇ ਬੈਠੇ ਸੀ ਅੱਜ ਤੋਂ 4 ਦਿਨ ਪਹਿਲਾਂ। ਸੋ ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ, ਹਲਕੇ ਦੇ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਗੱਲ ਜ਼ਰੂਰ ਹੈ ਵੀ ਜੀ ਤੁਸੀਂ ਲੜੋਗੇ ਤਾਂ ਤੁਹਾਡੀ ਜਿੱਤ ਜ਼ਰੂਰ ਹੁੰਦੀ ਹੈ। ਜਦੋਂ ਲੜਦੇ ਲੋਕ ਆ, ਕਹਿੰਦੇ ਉਹਨਾਂ ਦੀ ਜਿੱਤ ਜ਼ਰੂਰ ਹੁੰਦੀ ਹੈ। ਆਹ ਸਾਰੀ ਪੁਰਾਣੀ ਗਊਸ਼ਾਲਾ ਦੀ ਕਮੇਟੀ ਖੜੀ ਹੈ, ਇਹਨਾਂ ਨੇ ਆ ਕੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਸਾਰਾ ਅਸੀਂ ਸ਼ਹਿਰ ਵਾਸੀਆਂ ਦਾ ਇਕੱਠ ਕੀਤਾ ਸੀ, ਮੇਰੀਆਂ ਮਾਤਾਵਾਂ ਭੈਣਾਂ ਵੀ ਆਈਆਂ। ਇਹ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਾਡਾ ਇਹੋ ਫੈਸਲਾ ਹੋਇਆ ਹੈ ਕਿ ਜਿਹੜੀ ਆਹ ਰੋਡ ਦੇ ਉੱਤੇ ਕਰੋੜਾਂ ਦੇ ਭਾਅ ਦੀ ਜ਼ਮੀਨ ਅਸੀਂ ਅੱਜ ਜਿੱਤ ਕੇ, ਸੰਘਰਸ਼ ਸਾਡਾ ਜਿੱਤ ਕੇ ਗਊਸ਼ਾਲਾ, ਨੰਦੀ ਗਊਸ਼ਾਲਾ ਵਾਸਤੇ ਸਾਨੂੰ 2 ਕਿੱਲਿਆਂ ਦਾ ਐਲਾਨ ਕਰਤਾ। ਕਹਿੰਦੇ ਜੇ ਥੋੜੀ ਪਊ ਤਾਂ ਹੋਰ ਵੀ ਬਗਲ ਲਿਓ, ਪਰ ਅਸੀਂ ਅੱਜ ਲੜ ਰਹੇ ਸੀਗੇ ਗਊਸ਼ਾਲਾ ਵਾਸਤੇ, ਜਿਹੜੀ ਵੀ ਸਾਡੇ ਢੱਠਿਆਂ, ਅਵਾਰਾ ਢੱਠਿਆਂ ਵਾਸਤੇ, ਉਹ ਅਸੀਂ ਅੱਜ ਜੰਗ ਜਿੱਤ ਚੁੱਕੇ ਹਾਂ ਤੇ ਸਾਡਾ ਸੰਤਾਂ ਨੇ ਜੂਸ ਪਿਆ ਕੇ ਸਾਨੂੰ ਉਹ ਮਨਜ਼ੂਰ ਹੈ ਵੀ ਭਾਈ ਉਹ ਗਊਸ਼ਾਲਾ। ਇੱਕ ਇਹਨਾਂ ਨੇ ਇੱਕ ਇਹ ਵੀ ਹੋਇਆ ਵੀ ਕਈ ਵਾਰੀ ਕੋਈ ਪੁੱਛ ਲੇ ਵੀ ਕਦੋਂ ਸ਼ੁਰੂ ਹੋਊਗਾ ਕੰਮ, ਇਹਨਾਂ ਨੇ ਤਾਂ ਇਹ ਕਹਿਤਾ ਵੀ ਅਸੀਂ ਅੱਜ ਉਹ ਬੇਸ਼ੱਕ ਤੁਸੀਂ ਜਿਹੜਾ ਸਹਿਯੋਗ ਗਊਸ਼ਾਲਾ ਦੇਊਗੀ, ਪੁਰਾਣੀ ਵੱਡੀ ਗਊਸ਼ਾਲਾ ਉਹ ਵੀ ਦੇਊਗੀ, ਵੀ ਅੱਜ ਤੋਂ ਬੇਸ਼ੱਕ ਤੁਸੀਂ ਕੰਮ ਸਟਾਰਟ ਕਰੋ।
ਅੱਜ ਜਿਹੜੇ ਸਾਡੇ ਸੰਤ ਸਮਾਜ ਆਇਆ ਸੀਗਾ, ਜਿਨ੍ਹਾਂ ਦਾ ਬੋਰੇ ਵਾਲੇ ਸੰਤਾਂ ਦਾ ਸਿਸਟਮ ਗਊਸ਼ਾਲਾ ਨਾਲ ਚੱਲਦਾ। ਅੱਜ ਉਹਨਾਂ ਦੇ ਸੰਤ ਸਮਾਜ ਨੇ ਸਾਨੂੰ ਆ ਕੇ 2 ਕਿੱਲੇ ਜਿਹੜੀ ਨੰਦੀਸ਼ਾਲਾ ਲਈ ਸਾਨੂੰ ਜਗ੍ਹਾ ਦੀ ਹਾਂ ਭਰੀ ਹੈ। ਉਹ ਕਹਿੰਦੇ ਵੀ ਤੁਸੀਂ ਜਦੋਂ ਮਰਜ਼ੀ ਇੱਥੇ ਨਿਉਂ ਧਰ ਸਕਦੇ ਹੋ। ਆਪਣੇ ਨਾਲ ਆ ਕੇ ਉਹ ਨਿਉਂ ਧਰਾਉਣਗੇ, ਕਿਸੇ ਦਾ ਕੋਈ ਰੋਲ ਨਹੀਂ ਹੈਗਾ ਵੀ ਕੋਈ ਲੜਾਈ ਝਗੜੇ ਦਾ ਪਹਿਲਾਂ ਡਰ ਹੁੰਦਾ ਸੀ, ਉਹ ਡਰ ਨਹੀਂ ਹੈਗਾ ਹੁਣ। ਉਹ ਕਹਿੰਦੇ ਵੀ ਤੁਸੀਂ ਇਹ ਆਪਦੀ 11 ਮੈਂਬਰੀ, 21 ਮੈਂਬਰੀ ਜਾਂ 31 ਮੈਂਬਰੀ ਕਮੇਟੀ ਬਣਾ ਕੇ ਤੁਸੀਂ ਆਪ ਚਲਾਉਣੀ ਹੈ। ਜਿਵੇਂ ਪਹਿਲਾਂ ਗੱਲਾਂ ਚੱਲਦੀਆਂ ਸੀ ਵੀ ਗਾਈਆਂ ਅੰਦਰ ਵਾੜ ਕੇ ਬਾਹਰ ਕੱਢੀਆਂ ਜਾਣਗੀਆਂ, ਅੱਗੇ ਤੋਂ ਇਹ ਦੇਖਣ ਨੂੰ ਨਹੀਂ ਮਿਲੂਗਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਸਮੁੱਚੀ ਟੀਮ ਬਣੀ ਸੀਗੀ, ਉਹਦੇ 'ਚ ਅਸੀਂ 10 ਕੁ ਜਾਣੇ ਸਟਾਰਟਿੰਗ ਤੋਂ ਸੀਗੇ। ਅਸੀਂ ਉਹ ਪ੍ਰੋਪਰ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਤੋਂ ਵੱਡਾ ਧੰਨਵਾਦ ਜਗਸੀਰ ਜੱਗੀ ਦਾ ਤੇ ਅੰਮ੍ਰਿਤਪਾਲ ਦਾ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਹੋਇਆ। ਅਸੀਂ ਤਾਂ ਇਹਨਾਂ ਦੇ ਪਿੱਛੇ ਸੀਗੇ, ਅੱਗੇ ਤਾਂ ਇਹੀ ਸੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਸਮਾਜ ਦਾ, ਜਿਨ੍ਹਾਂ ਨੇ ਅਸੀਂ ਉਹਨਾਂ ਤੱਕ ਫਰਿਆਦ ਪਹੁੰਚਾਈ। ਸਾਡੇ ਕੋਲ ਸੰਤ ਗੋਪਾਲ ਦਾਸ ਜੀ ਆਏ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਆਪੇ ਆਪਦੇ ਸੰਤ ਸਮਾਜ 'ਚ ਗੱਲ ਕਰਕੇ ਬਿਨਾਂ ਕਿਸੇ ਪੋਲੀਟੀਕਲ ਬੰਦੇ ਨੂੰ ਵਿੱਚ ਪਾਏ। ਅਸੀਂ ਲੀਡਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਸੀ, ਗੱਲ ਕਰ ਕਿਸੇ ਲੀਡਰ ਨੇ ਨਹੀਂ ਸੁਣੀ ਸਾਡੀ। ਸੰਤਾਂ ਨੇ ਸਾਡੀ ਸੁਣ ਕੇ ਸਾਨੂੰ ਆ ਕੇ ਮਤਲਬ ਇਹ ਵਿਸ਼ਵਾਸ ਦਵਾਇਆ ਵੀ ਆਹ ਲਓ ਤੁਸੀਂ, ਆਹ 2 ਕਿੱਲੇ ਲਓ, 1.5 ਲਓ, 2.5 ਲਓ, ਜ਼ਮੀਨ ਦੀ ਕੋਈ ਹੱਦ ਨਹੀਂ, ਉਹ ਕਹਿੰਦੇ ਜਿੰਨੀ ਚਾਹੀਦੀ ਓਨੀ ਲੈ ਲਓ। ਤੇ ਅਸੀਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਬੰਦੇ ਇੱਕ ਦੋ ਇੱਥੇ ਸਾਨੂੰ ਰੌਲਾ ਪਾਉਂਦੇ ਸੀਗੇ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਨਗਰ ਕੌਂਸਲ ਜਦੋਂ ਬੋਰ ਲਾਉਂਦੀ ਸੀ, ਸਾਰੇ ਮੀਡੀਆ ਨੂੰ ਪਤਾ ਹੈ, ਉਹਨਾਂ ਨੂੰ 2 ਮਰਲੇ ਜਗ੍ਹਾ ਨਹੀਂ ਮਿਲੀ। ਉਹ ਜਿਹੜਾ ਬੋਰ ਆ, ਉਹ ਡੇਰਾ ਬਾਬਾ ਹੱਕਤਾਲਾ ਦੇ ਰਾਹ ਤੇ ਲੱਗਿਆ, ਜਾ ਕੇ ਦੇਖ ਸਕਦੇ ਹੋ ਤੁਸੀਂ। ਸਾਨੂੰ ਸੰਤ ਸਮਾਜ ਨੇ ਜਗ੍ਹਾ ਤਾਂ ਦਿੱਤੀ ਹੈ, ਸਾਨੂੰ ਉਹਨਾਂ ਨੇ ਕਹਿਤਾ ਜਿੰਨੀ ਮਰਜ਼ੀ ਬਗਲ ਲਓ ਨੰਦੀਸ਼ਾਲਾ ਵਾਸਤੇ। ਅਸੀਂ ਸਿਰ ਝੁਕਾ ਕੇ ਸਾਡੀ ਟੀਮ ਆ ਜਿਹੜੀ ਉਹ ਸੰਤ ਸਮਾਜ ਦਾ ਧੰਨਵਾਦ ਕਰਦੀ ਆ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਸਾਰੇ ਸਰਦੂਲਗੜ੍ਹ ਇਲਾਕੇ ਨੂੰ ਵੀ ਇਹ ਟੀਮ ਦਾ ਵੱਧ ਤੋਂ ਵੱਧ ਮਦਦ ਕਰੋ, ਤਾਂ ਜੋ ਆਪਾਂ ਨੰਦੀਸ਼ਾਲਾ ਸਾਰਿਆਂ ਤੋਂ ਵਧੀਆ ਚਲਾ ਸਕੀਏ।
ਜਿਹੜਾ ਨੀਂਹ ਪੱਥਰ ਰੱਖੋਗੇ ਤੇ ਕਦੋਂ ਸ਼ੁਰੂਆਤ ਹੋ ਜੂਗੀ ਇਸ ਨੰਦੀਸ਼ਾਲਾ ਦੀ?
ਇਹ ਬਾਂਸਲ ਸਾਹਿਬ, ਬਾਬੇ ਤਾਂ ਸਾਨੂੰ ਅੱਜ ਹੀ ਕਹਿੰਦੇ ਸੀ, ਬਾਬੇ ਕਹਿੰਦੇ ਅੱਜ ਦੱਸੋ ਕੀ ਕਰਨਾ। ਸਾਡੇ ਦੋ ਥੋੜੇ ਜਿਹੇ ਰੁਝੇਵੇਂ ਆ, ਤੁਹਾਨੂੰ ਵੀ ਪਤਾ ਉਹਦੇ ਬਾਰੇ। ਉਹ ਕਰਕੇ ਦੀਵਾਲੀ ਤੋਂ ਬਾਅਦ ਅਸੀਂ ਕਮੇਟੀ ਬਣਾ ਕੇ ਉਹ ਕਮੇਟੀ ਬਾਰੇ ਅਸੀਂ ਮੀਡੀਆ ਨੂੰ ਵੀ ਦੱਸਾਂਗੇ। ਲੁੱਕ ਕੇ ਕਮੇਟੀ ਨਹੀਂ ਬਣੂ, ਮੀਡੀਆ 'ਚ ਦੱਸ ਕੇ ਕਮੇਟੀ ਬਣਾਵਾਂਗੇ, ਤਾਂ ਜੋ ਸਾਡੇ ਨਾਲ ਕੰਧ ਬਣ ਕੇ ਖੜੇ, ਨਾ ਕਿ ਇਕੱਲੇ ਨਾਂ ਦੇ ਮੈਂਬਰ ਹੋਣ।
ਸੰਤ ਸਮਾਜ ਨੇ ਫੈਸਲਾ ਕੀਤਾ ਹੈ, ਉਹਦਾ ਸਵਾਗਤ ਕਰਦੇ ਹਾਂ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਸਾਡੀ ਮੰਗ ਸੀ ਉਹਨੂੰ ਪੂਰਾ ਕੀਤਾ ਹੈ। ਅਸੀਂ ਇੱਥੇ ਜਿਹੜੀ ਜਗ੍ਹਾ ਪਈ ਸੀ ਗਊਸ਼ਾਲਾ ਦੇ ਨਾਲ, ਉਹਦੀ ਮੰਗ ਕੀਤੀ ਸੀ, ਕਿਉਂਕਿ ਉਹ ਪੁਰਾਣੀ ਜਿਹੜੀ ਗਊਸ਼ਾਲਾ ਹੈ ਉਹਦੇ ਅਧੀਨ ਸੀ, ਤੇ ਉਹਨਾਂ ਨੇ ਸੰਤਾਂ ਨਾਲ ਗੱਲ ਕਰਕੇ ਸਾਨੂੰ 2 ਕਿੱਲੇ ਜਗ੍ਹਾ ਦੀ ਹਾਂ ਭਰੀ ਹੈ ਤੇ ਕਿਹਾ ਕਿ ਤੁਸੀਂ ਬੇਸ਼ੱਕ ਅੱਜ ਕੰਮ ਚਲਾ ਲਓ, ਪਰ ਤੁਹਾਨੂੰ ਪਤਾ ਹੈ ਇਹ ਵੱਡੀਆਂ ਗੱਲਾਂ ਹੁੰਦੀਆਂ ਨੇ, ਕੰਮ ਇਕੱਲੇ ਗੱਲਾਂ ਨਾਲ ਨਹੀਂ ਚੱਲਦੇ, ਇਹਦੇ ਲਈ ਫੰਡ ਦੀ ਲੋੜ ਹੁੰਦੀ ਹੈ, ਟੀਮ ਦੀ ਲੋੜ ਹੁੰਦੀ ਹੈ। ਉਹ ਟੀਮ ਹੈ, ਆਪਾਂ ਸਾਰਿਆਂ ਦੀ ਸਹਿਮਤੀ ਨਾਲ, ਸ਼ਹਿਰ ਦੀ ਸਹਿਮਤੀ ਨਾਲ, ਸ਼ਹਿਰ ਚੋਂ ਹਰ ਇੱਕ ਭਰਾ ਦੀ ਰਾਏ ਲੈ ਕੇ ਵਧੀਆ ਟੀਮ ਬਣਾ ਕੇ ਦੀਵਾਲੀ ਤੋਂ ਬਾਅਦ ਫੰਡ ਦੀ ਕਲੈਕਸ਼ਨ ਵਗੈਰਾ ਕਰਕੇ ਫੇਰ ਹੀ ਬਣੂਗੀ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਰਾਵਾਂ ਨੂੰ ਅਪੀਲ ਕਰਦਾ ਵੀ ਇਸ ਟੀਮ ਦੀ ਫਾਈਨੈਂਸ਼ੀਅਲੀ ਵੀ ਵੱਧ ਤੋਂ ਵੱਧ ਮਦਦ ਕਰਿਓ, ਤਾਂ ਕਿ ਆਪਾਂ ਉਨੀ ਹੀ ਜਲਦੀ ਇਹਦੀ ਕੰਸਟਰਕਸ਼ਨ ਕਰਕੇ ਆਪਾਂ ਇੱਥੇ ਜਿਹੜੇ ਢੱਠੇ ਇਹਦੇ ਵਾੜ ਸਕੀਏ।
ਸੰਤ ਸਮਾਜ ਜਿੰਦਾਬਾਦ, ਜਿੰਦਾਬਾਦ। ਮਹੇਸ਼ ਮੁਨੀ ਮਹਾਰਾਜ ਬੂਟੇ ਵਾਲਿਆਂ ਦੀ ਹੋ ਜੈ ਹੋ।